ਸਵਾਗਤ ਹੈ ਜੀ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਕਿ ਮੱਝਾਂ ਲੰਮੇ ਟਾਈਮ ਤੱਕ ਦੁੱਧ ਨਹੀਂ ਦਿੰਦੀਆਂ, ਪੰਜਵੇਂ ਛੇਵੇਂ ਮਹੀਨੇ ਆ ਕੇ ਭੱਜ ਜਾਂਦੀਆਂ ਦੁੱਧ ਤੋਂ। ਉਹਦਾ ਵੱਡਾ ਕਾਰਨ ਹੈ ਦੋਸਤੋ, ਸੂਣ ਤੋਂ ਜੋ ਦੁੱਧੋਂ ਭੱਜਦੀਆਂ, ਲੋਕ ਨਾਲ ਦੀ ਨਾਲ ਖੁਰਾਕ ਬੰਦ ਕਰ ਦਿੰਦੇ ਆ। ਖੁਰਾਕ ਨਹੀਂ ਬੰਦ ਕਰਨੀ ਚਾਹੀਦੀ, ਘੱਟੋ ਘੱਟ ਅੱਧੀ ਖੁਰਾਕ ਤਾਂ ਪੈਣੀ ਚਾਹੀਦੀ ਹੈ ਪਸ਼ੂ ਨੂੰ। ਅਤੇ ਜਦੋਂ ਸੂ ਪੈਂਦਾ, ਨਾਲ ਹੀ ਘਾਟਾਂ ਵਾਲਾ ਪਾਊਡਰ ਸ਼ੁਰੂ ਕਰਦੇ। ਇੱਕ ਖਾਣਾ ਦਾਣਾ ਬਚਾਉਣ ਦੀ ਖਾਤਰ ਖੁਰਣੀ ਦੇ ਵਿੱਚ ਨਮਕ ਦੇ ਡਲੇ ਪੱਕੇ ਰੱਖਣੇ ਚਾਹੀਦੇ ਆ, ਕੋਲੇ ਪਾਣੀ ਵੀ ਪਸ਼ੂ ਦੇ ਪੱਕਾ ਰੱਖਣਾ ਚਾਹੀਦਾ। ਇਹ ਬਹੁਤ ਵੱਡੇ ਵੱਡੇ ਕਾਰਨ ਹੈ। ਕਿਉਂ? ਜੇ ਪੱਠਾ ਜ਼ਿਆਦਾ, ਦਾਣਾ ਜ਼ਿਆਦਾ ਪਾਵਾਂਗੇ ਆਪਾਂ, ਅਤੇ ਉਹਨੂੰ ਹਾਜ਼ਮ ਕਰਨ ਵਾਸਤੇ ਵੀ ਮਟੀਰੀਅਲ ਚਾਹੀਦਾ, ਬਫਰ ਬੁਫਰ ਦੇਣਾ ਪੈਂਦਾ। ਨਾਲ ਖੁਰਣੀਆਂ 'ਚ ਪੱਕਾ ਨਮਕ ਰੱਖਦੇ ਆ, ਕੋਲੇ ਪਾਣੀ। ਜਦੋਂ ਪਹਿਲਾਂ ਪਸ਼ੂ ਰੱਖਦੇ, ਦੋ ਵਾਰੀ ਪਾਣੀ ਪਿਆਉਂਦੇ, ਵੱਧ ਤੋਂ ਵੱਧ ਤਿੰਨ ਵਾਰੀ ਪਿਆ ਦਿੰਦੇ ਸੀ। ਅਤੇ ਹੁਣ ਜੇ ਪਾਣੀ ਕੋਲੇ ਨਹੀਂ ਰੱਖਦੇ, ਪੰਜ ਪੰਜ ਛੇ ਛੇ ਵਾਰੀ ਦਿਖਾਉਂਦੇ ਆ। ਇੱਕ ਮੱਝ ਘੱਟੋ ਘੱਟ 45 ਤੋਂ 50 ਲੀਟਰ 24 ਘੰਟੇ 'ਚ ਪਾਣੀ ਪੀ ਜਾਂਦੀ ਹੈ, 50-60 ਲੀਟਰ ਵਾਂਗੂ ਪਾਣੀ ਲੱਗ ਜਾਂਦਾ। ਅਤੇ ਹੁਣ ਆਪਣੇ ਕੋਲੇ ਮੱਝਾਂ 20 ਪਲੱਸ ਹੀ ਚੱਲਦੀਆਂ, 8, 8.5 ਮਹੀਨੇ ਦੁੱਧ ਦਿੰਦੀਆਂ, ਆਪ ਛੱਡਣੀਆਂ ਪੈਂਦੀਆਂ, ਗਾਲਾ ਪੱਟ ਕੇ ਦੋਨੇ ਡੰਗੀ ਮਿਲਦੀਆਂ। ਜਦੋਂ ਛੱਡਦੇ ਆ, ਉਦੋਂ ਘੱਟੋ ਘੱਟ 8-9 ਲੀਟਰ ਦੁੱਧ ਹੁੰਦਾ। ਇਹ ਛੋਟੀਆਂ ਛੋਟੀਆਂ ਗੱਲਾਂ ਵੱਡੇ ਵੱਡੇ ਕਾਰਨ ਬਣ ਜਾਂਦੇ ਆ। ਜੇ ਆਪਾਂ ਪਾਊਡਰ, ਘਾਟਾਂ ਵਾਲਾ ਪਾਊਡਰ, ਧਾਤਾਂ ਵਾਲਾ ਚੂਰਾ ਪਾਵਾਂਗੇ ਲਗਾਤਾਰ, ਅਤੇ ਲੰਮੇ ਟਾਈਮ ਤੱਕ ਪਸ਼ੂ ਦੁੱਧ ਦੇਊਗਾ। ਅਤੇ ਖੁਰਣੀ ਦੇ ਵਿੱਚ ਨਮਕ ਪੱਕਾ ਰੱਖੋ, ਕੋਲੇ ਪਾਣੀ ਰੱਖੋ। ਛੋਟੀਆਂ ਛੋਟੀਆਂ ਚੀਜ਼ਾਂ ਕਰਨ ਦੇ ਨਾਲ ਪਸ਼ੂ ਲੰਮਾ ਟਾਈਮ ਦੁੱਧ ਦੇਊਗਾ ਅਤੇ ਅਗਲੇ ਸੂਏ ਵਾਸਤੇ ਵੀ ਤਿਆਰ ਹੋ ਜਾਊਗਾ, ਗੱਭਣ ਵੀ ਸੌਖਾ ਹੋ ਜਾਂਦਾ ਉਹਦੇ ਨਾਲ। ਧੰਨਵਾਦ ਜੀ।